ਤੇ ਬੇਨਤੀ ਆ ਕਿ ਹੁਣ ਹਾੜੀ ਦਾ ਸੀਜ਼ਨ ਆ, ਦਾਣਾ ਫੱਕਾ ਸਾਰੇ ਕਿਸਾਨ ਭਰਾਵਾਂ ਦੇ ਕੋਲੇ ਆਇਆ ਤੇ ਬੇਨਤੀ ਆ ਵੀ ਜੇ ਕਿਸੇ ਨੇ ਦਾਣਾ ਫੱਕਾ ਘੋੜਿਆਂ ਵਾਸਤੇ ਸੇਵਾਵਾਂ ਕਰਨੀਆਂ ਨੇ, ਉਹ ਸਿੱਧਾ ਸਾਡੇ ਕੋਲ ਇੱਥੇ ਪਹੁੰਚਦਾ ਕਰੋ। ਦੇਖੋ, ਨਾ ਤਾਂ ਹੁਣ ਸਾਡੇ ਕੋਲ ਟਾਈਮ ਆ ਮੋਰਚੇ ਛੱਡ ਕੇ ਜਾਣ ਦਾ ਘਰਾਂ ਦੇ ਵਿੱਚ, ਤੇ ਬਹੁਤ ਸਾਰੇ ਜਿਹੜੇ ਬਾਣੇ ਪਾ ਕੇ ਸਾਡੇ ਨਾਂ ਤੇ, ਦਲ ਪੰਥ ਦੇ ਨਾਂ ਤੇ ਪਿੰਡਾਂ ਦੇ ਵਿੱਚ ਉਗਰਾਹੀ ਕਰਦੇ ਨੇ। ਖਾਸ ਕਰਕੇ ਸਾਡਾ ਇਲਾਕਾ ਜਿਹੜਾ ਮੂਨਕ ਜਾਖਲ, ਇਸ ਏਰੀਏ ਦੇ ਕੁਝ ਭਾਰੜੇ ਸਿੰਘ ਨੇ ਜਿਹੜੇ ਕੌ ਸਾਹਿਬ ਗੁਰਦੁਆਰੇ ਦੇ ਨਾਂ ਤੇ, ਦਲ ਪੰਥ ਅਰਬਾਂ ਖਰਬਾਂ ਦੇ ਨਾਂ ਤੇ ਉਗਰਾਹੀਆਂ ਕਰਦੇ ਨੇ। ਜਾਖਲ ਦੇ ਨੇ ਉਹ, ਕੁਝ ਜਮਾਲਪੁਰ ਦੇ ਨੇ ਤੇ ਮੈਨੂੰ ਲੱਗਦਾ ਹੋਰ ਵੀ ਇੱਕ ਦੋ ਥਾਵਾਂ ਦੇ ਹੈਗੇ ਨੇ, ਜਾਂ ਖਾਸ ਕਰਕੇ ਜਾਖਲ ਦੇ, ਉਹ ਸਾਡੇ ਨਾਂ ਤੇ ਉਗਰਾਹੀਆਂ ਕਰਦੇ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਡਾ ਇਲਾਕਾ ਜਿਹੜਾ ਸੰਗਰੂਰ ਡਿਸਟ੍ਰਿਕਟ ਆ, ਮੂਨਕ ਏਰੀਆ, ਜਾਖਲ ਦਾ ਏਰੀਆ, ਹਰਿਆਣਾ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਉਹ ਸਾਡੇ ਨਾਂ ਲੈ ਕੇ ਕਰਨ ਉਗਰਾਹੀ, ਸਾਡੇ ਨਾਲ ਸੰਪਰਕ ਕਰੋ। ਸਾਡਾ ਨੰਬਰ ਨੋਟ ਕਰ ਲਿਓ, ਅਠਾਨਵੇਂ ਇੱਕ ਸੌ ਬਵੰਜਾ ਚੌਂਹਠ ਸੱਤ ਸੌ ਚਾਰ ਨੰਬਰ ਆ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਕੀ ਸਾਧ ਸੰਗਤ ਨੂੰ ਬੇਨਤੀ ਆ, ਖਾਸ ਕਰਕੇ ਕਿਸਾਨ ਭਰਾਵਾਂ ਨੂੰ, ਕਿ ਤੁਹਾਨੂੰ ਪਤਾ ਕਿ ਦਲ ਪੰਥ ਅਰਬਾਂ ਖਰਬਾਂ ਮੋਰਚਿਆਂ ਤੇ ਡਟਿਆ ਬੈਠਾ। ਪਹਿਲਾਂ ਕਿਸਾਨੀ ਮੋਰਚੇ ਦੇ ਪੂਰੀ ਚੜ੍ਹਦੀ ਕਲਾ ਦੇ ਨਾਲ ਜਿਹੜਾ ਮੋਹਰੀ ਰੋਲ ਅਦਾ ਕੀਤਾ, ਜਿੱਤ ਪ੍ਰਾਪਤ ਕੀਤੀ। ਹੁਣ ਅਸੀਂ ਚੰਡੀਗੜ੍ਹ ਬੰਦੀ ਸਿੰਘਾਂ ਦੇ ਮੋਰਚੇ ਤੇ ਬੈਠੇ ਹਾਂ, ਸ਼ੰਭੂ ਬਾਰਡਰ ਤੇ ਵੀ ਤੇ ਖਨੌਰੀ ਬਾਰਡਰ ਤੇ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ ਉਹ ਸੇਵਾਵਾਂ ਨਿਭਾ ਰਹੇ ਨੇ। ਤੇ ਬੇਨਤੀ ਇਹ ਆ ਕਿ ਹੁਣ ਹਾੜੀ ਦਾ ਸੀਜ਼ਨ ਆ, ਦਾਣਾ ਫੱਕਾ ਸਾਰੇ ਕਿਸਾਨ ਭਰਾਵਾਂ ਦੇ ਕੋਲੇ ਆਇਆ ਤੇ ਬੇਨਤੀ ਆ ਵੀ ਜੇ ਕਿਸੇ ਨੇ ਦਾਣਾ ਫੱਕਾ ਘੋੜਿਆਂ ਵਾਸਤੇ ਸੇਵਾਵਾਂ ਕਰਨੀਆਂ ਨੇ, ਉਹ ਸਿੱਧਾ ਸਾਡੇ ਕੋਲ ਇੱਥੇ ਪਹੁੰਚਦਾ ਕਰੋ। ਦੇਖੋ, ਨਾ ਤਾਂ ਹੁਣ ਸਾਡੇ ਕੋਲ ਟਾਈਮ ਆ ਮੋਰਚੇ ਛੱਡ ਕੇ ਜਾਣ ਦਾ ਘਰਾਂ ਦੇ ਵਿੱਚ, ਤੇ ਬਹੁਤ ਸਾਰੇ ਜਿਹੜੇ ਬਾਣੇ ਪਾ ਕੇ ਸਾਡੇ ਨਾਂ ਤੇ, ਦਲ ਪੰਥ ਦੇ ਨਾਂ ਤੇ ਪਿੰਡਾਂ ਦੇ ਵਿੱਚ ਉਗਰਾਹੀ ਕਰਦੇ ਨੇ। ਖਾਸ ਕਰਕੇ ਸਾਡਾ ਇਲਾਕਾ ਜਿਹੜਾ ਮੂਨਕ ਜਾਖਲ, ਇਸ ਏਰੀਏ ਦੇ ਕੁਝ ਭਾਰੜੇ ਸਿੰਘ ਨੇ ਜਿਹੜੇ ਕੌ ਸਾਹਿਬ ਗੁਰਦੁਆਰੇ ਦੇ ਨਾਂ ਤੇ, ਦਲ ਪੰਥ ਅਰਬਾਂ ਖਰਬਾਂ ਦੇ ਨਾਂ ਤੇ ਉਗਰਾਹੀਆਂ ਕਰਦੇ ਨੇ। ਜਾਖਲ ਦੇ ਨੇ ਉਹ, ਕੁਝ ਜਮਾਲਪੁਰ ਦੇ ਨੇ ਤੇ ਮੈਨੂੰ ਲੱਗਦਾ ਹੋਰ ਵੀ ਇੱਕ ਦੋ ਥਾਵਾਂ ਦੇ ਹੈਗੇ ਨੇ, ਜਾਂ ਖਾਸ ਕਰਕੇ ਜਾਖਲ ਦੇ, ਉਹ ਸਾਡੇ ਨਾਂ ਤੇ ਉਗਰਾਹੀਆਂ ਕਰਦੇ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਡਾ ਇਲਾਕਾ ਜਿਹੜਾ ਸੰਗਰੂਰ ਡਿਸਟ੍ਰਿਕਟ ਆ, ਮੂਨਕ ਏਰੀਆ, ਜਾਖਲ ਦਾ ਏਰੀਆ, ਹਰਿਆਣਾ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਉਹ ਸਾਡੇ ਨਾਂ ਲੈ ਕੇ ਕਰਨ ਉਗਰਾਹੀ, ਸਾਡੇ ਨਾਲ ਸੰਪਰਕ ਕਰੋ। ਸਾਡਾ ਨੰਬਰ ਨੋਟ ਕਰ ਲਿਓ, ਅਠਾਨਵੇਂ ਇੱਕ ਸੌ ਬਵੰਜਾ ਚੌਂਹਠ ਸੱਤ ਸੌ ਚਾਰ ਨੰਬਰ ਆ ਮੇਰਾ, ਅਠਾਨਵੇਂ ਇੱਕ ਬਵੰਜਾ ਚੌਂਹਠ ਸੱਤ ਸੌ ਚਾਰ ਨੰਬਰ ਆ। ਜੇ ਕੋਈ ਸਾਡੇ ਨਾਂ ਤੇ ਉਗਰਾਹੀ ਕਰਨਾ ਨਾ, ਸਾਡੇ ਨਾਲ ਇਹ ਤੇ ਸੰਪਰਕ ਕੀਤਾ ਜਾਵੇ, ਫਿਰ ਅਸੀਂ ਦੱਸਾਂਗੇ ਵੀ ਉਹ ਸਾਡੇ ਨਾਂ ਤੇ ਜਾਅਲੀ ਆਏ ਨੇ ਜਾਂ ਕਿਸ ਤਰ੍ਹਾਂ। ਦੇਖੋ, ਸਾਥੋਂ ਨਹੀਂ ਜਾਇਆ ਜਾਂਦਾ, ਦੋ ਤਿੰਨ ਸਾਲ ਹੋ ਗਏ ਕਿ ਅਸੀਂ ਉਗਰਾਹੀ ਕਰੀ ਹੋਈ ਨਹੀਂ, ਗਏ ਹੀ ਨਹੀਂ ਹੈਗੀ। ਮੈਂ ਬੇਨਤੀ ਕਰਦਾ, ਦਾਣਾ ਫੱਕਾ ਸਾਰਿਆਂ ਕੋਲੇ ਆ, ਜਿਹਨੇ ਪਹੁੰਚਦਾ ਕਰਨਾ ਸਾਡੇ ਕੋਲ ਇੱਥੇ ਪਹੁੰਚਦਾ ਕਰ ਦਿਓ, ਜਾਂ ਗੁਰਦੁਆਰਾ ਪੌਲ ਸਾਹਿਬ ਕੜੈਲ ਆ ਉੱਥੇ ਪਹੁੰਚਦਾ ਕਰੋ। ਹੱਕ ਬਣਦਾ ਜਦੋਂ ਹੋਰ ਵੱਡੇ ਵੱਡੇ ਕਾਰ ਸੇਵਾ ਵਾਲੇ ਮਹਾਂਪੁਰਖ ਤੁਹਾਡੇ ਕੋਲੇ ਆਉਂਦੇ ਨੇ, ਬੋਰੀਆਂ ਦੀਆਂ ਬੋਰੀਆਂ ਤੁਸੀਂ ਦਿੰਦੇ ਹੋ, ਧੱਕੇ ਨਾਲ ਵੀ ਕਈ ਸਿੱਟ ਜਾਂਦੇ ਨੇ, ਪੰਜ ਪੰਜ ਬੋਰੀਆਂ, ਦੋ ਦੋ ਬੋਰੀਆਂ। ਅਸੀਂ ਤਾਂ ਕਿਸੇ ਤੋਂ ਬੋਰੀ ਨਾ ਸਿੱਟੀਏ ਨਾ ਸਿੱਟਣੀ ਆ। ਜਿਹੜਾ ਸਰਦਾ ਸਮਾਨ ਤੁਸੀਂ ਆਪਦੇ ਪਿੰਡਾਂ ਦੇ ਵਿੱਚ ਇਕੱਠਾ ਕਰਨਾ ਉਹ ਦੇ ਜੋ। ਬਾਕੀ ਦਲ ਪੰਥ ਅਰਬਾਂ ਖਰਬਾਂ ਨੇ ਚਾਲਾ ਪਾਤਾ, ਦਸ ਘੋੜ ਸਵਾਰ ਫੌਜਾਂ ਨਾਲ ਜਥੇਦਾਰ ਸ਼ੇਰ ਸਿੰਘ ਸਮੇਤ ਘੋੜਿਆਂ ਦੇ ਉਹ ਪਿੰਡਾਂ ਦੇ ਵਿੱਚ ਵਿਚਰ ਰਹੇ ਨੇ। ਦਲ ਪੰਥ ਜਿਹੜੇ ਪਿੰਡ ਦੇ ਵਿੱਚ ਪਹੁੰਚਦਾ ਉੱਥੇ ਤੁਸੀਂ ਦਾਣਾ ਫੱਕਾ ਘੋੜਿਆਂ ਨੂੰ ਤੇ ਪੱਠੇ ਉਹ ਭੇਜਿਆ ਕਰੋ। ਜਿਹੜਾ ਹੁਣ ਦਲ ਪੰਥ ਆ ਉਹ ਲਹਿਰੇ ਗਾਗੇ ਏਰੀਏ ਦੇ ਵਿੱਚ ਵਿਚਰ ਰਿਹਾ। ਅੱਜ ਪੜਾਅ ਲੱਗਿਆ ਹੋਇਆ ਨਾਗਲਾ ਪਿੰਡ ਲਹਿਰੇ ਦੇ ਨਾਲ, ਫਿਰ ਉਸ ਤੋਂ ਬਾਅਦ ਖਡਿਆਲ ਪਿੰਡ ਦੇ ਵਿੱਚ ਲੱਗੂਗਾ ਜਿਹੜਾ ਸੁਨਾਮ ਦੇ ਕੋਲ। ਇਸ ਤਰ੍ਹਾਂ ਦਰ ਪੜਾਅ ਦਰ ਪੰਜਾਬ ਦੇ ਵਿੱਚ ਜਾਣਾ ਸਿੰਘਾਂ ਨੇ, ਘੋੜਸਵਾਰਾਂ ਨੇ, ਉਹਨਾਂ ਨੂੰ ਬਣਦੀ ਰਸਦ ਜ਼ਰੂਰ ਦਿਓ। ਸਾਰਿਆਂ ਕੋਲ ਦਾਣਾ ਫੱਕਾ ਆਇਆ ਹੋਇਆ। ਤੇ ਮੈਂ ਬੇਨਤੀਆਂ ਕਰਦਾ, ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਪਹਿਲੇ ਦਿਨ ਤੋਂ ਡਟੇ ਬੈਠੇ ਹਾਂ, ਕਿਸਾਨੀ ਮੋਰਚੇ ਦੇ ਵਿੱਚ ਵੀ ਸੇਵਾਵਾਂ ਕੀਤੀਆਂ ਨੇ, ਤੇ ਹੁਣ ਜਿਹਦੇ ਜਿਹਦੇ ਘਰ ਦੇ ਵਿੱਚ ਦਾਣੇ ਫੱਕੇ ਆਏ ਨੇ ਉਹ ਇੱਥੇ ਪਹੁੰਚਦੇ ਕਰੋ। ਜਿਹੜੇ ਜਾਅਲੀ ਬੰਦੇ ਸਾਡੇ ਨਾਂ ਤੇ ਉਗਰਾਹੀ ਕਰਨ ਆਉਂਦੇ ਨੇ ਉਹਨਾਂ ਨੂੰ ਬਿਲਕੁਲ ਉਗਰਾਹੀ ਨਾ ਦਿੱਤੀ ਜਾਵੇ। ਇੰਨੀ ਬੇਨਤੀਆਂ ਪ੍ਰਵਾਨ ਕਰਿਓ। ਤੇ ਜੇ ਕੋਈ ਜ਼ਬਰਦਸਤੀ ਕਰਦਾ ਕੋਈ ਵੀ ਕਿਸੇ ਵੀ, ਦੇਖੋ ਜ਼ਿਆਦਾਤਰ ਪਿੰਗਲਵਾੜਿਆਂ ਵਾਲੇ ਆਉਂਦੇ ਨੇ, ਭਾਰੜੇ ਲੁਧਿਆਣੇ ਤੋਂ ਵੀ ਆਉਂਦੇ ਨੇ, ਕਈ ਥਾਵੇਂ ਆਉਂਦੇ ਨੇ, ਭਾਰੜੇ ਧੱਕਾ ਕਰਦੇ ਨੇ ਪਿੰਡਾਂ ਦੇ ਵਿੱਚ। ਜਦੋਂ ਦੇਖਦੇ ਨੇ ਕੋਈ ਕੱਲੀ ਮਾਈ ਆ, ਬੀਬੀ ਆ, ਧੱਕਾ ਕਰਦੇ ਨੇ, ਧੱਕੇ ਨਾਲ ਕਣਕ ਚੱਕ ਕੇ ਲੈ ਜਾਂਦੇ ਨੇ। ਇਹ ਜਿਹਦਾ ਟਾਪਾ ਵੀ ਚਾੜਿਆ ਕਰੋ, ਕੋਈ ਉਹ ਨਹੀਂ ਹੈਗਾ ਜਿਹੜੇ ਧੱਕਾ ਕਰਨ। ਸਰਦਾ ਸਮਾਨ ਬਣਿਆ ਕੋਈ ਪਾ ਦਿਓ, ਜੇ ਕੋਈ ਹੈਗਾ ਜਿਹਨੂੰ ਤੁਸੀਂ ਜਾਣਦੇ ਹੋ, ਜਿੱਥੇ ਕੋਈ ਸੇਵਾ ਚੱਲਦੀ ਹੈ ਉੱਥੇ ਜ਼ਰੂਰ ਦਿਓ। ਪਰ ਜਿਹੜੇ ਐਵੇਂ ਲੁੱਟਣ ਖਾਣ ਵਾਲੇ ਨੇ, ਹੱਥ ਨੂੰ ਸ਼ਰਾਬਾਂ ਪੀਣੀਆਂ, ਮਾੜੇ ਕੰਮ ਕਰਨੇ, ਮਾਸ ਖਾਣੇ, ਉਗਰਾਹੀ ਕਰਕੇ ਇਹ ਧਨ ਆ ਜਿਹੜਾ, ਇਹ ਕਿਸਾਨਾਂ ਦਾ ਹੱਕ ਦੀ ਕਮਾਈ ਹੁੰਦੀ ਹੈ, ਇਹਨੂੰ ਨਾ ਅਜਾਈ ਦਿਓ ਲੋਕਾਂ ਨੂੰ। ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਬਿਲਕੁਲ ਉਗਰਾਹੀ ਨਾ ਦਿਓ। ਜਿੱਥੇ ਤੁਹਾਡੀ ਸਰਧਾ ਬਣੀ ਹੋਈ ਹੈ, ਜਿੱਥੇ ਤੁਹਾਨੂੰ ਪਤਾ ਵੀ ਉੱਥੇ ਗੁਰੂ ਕੇ ਲੰਗਰ ਚੱਲਦੇ ਨੇ, ਉਸੇ ਗੁਰੂ ਕੇ ਸਥਾਨਾਂ ਦੀ ਸੇਵਾ ਚੱਲ ਰਹੀ ਆ, ਤੁਹਾਨੂੰ ਯਕੀਨ ਆ, ਉੱਥੇ ਜ਼ਰੂਰ ਸੇਵਾ ਦਿਓ, ਉਹਨਾਂ ਮਹਾਂਪੁਰਖਾਂ ਨੂੰ ਜ਼ਰੂਰ ਸੇਵਾ ਦਿਓ। ਜਿਹਦਾ ਕੋਈ ਪਤਾ ਨਹੀਂ, ਥਾਂ ਟਿਕਾਣਾ ਹੀ ਨਹੀਂ ਹੈਗਾ, ਚਾਰ ਅੱਖਰ ਲਿਖਾ ਲੈਂਦੇ ਨੇ ਗੱਡੀਆਂ ਦੇ ਉੱਤੇ ਕਾਰ ਸੇਵਾ, ਤੇ ਇਕੱਠੇ ਹੋ ਕੇ ਤੁਰ ਪੈਂਦੇ ਨੇ, ਹੱਥ ਨੂੰ ਸ਼ਰਾਬਾਂ ਪੀਂਦੇ ਨੇ, ਲਿਆ ਕੇ ਵੇਚ ਕੇ ਮਾੜੇ ਕੰਮ ਕਰਦੇ ਨੇ, ਆਪਦੇ ਘਰਾਂ ਦੇ ਵਿੱਚ ਖਾਂਦੇ ਨੇ। ਤੇ ਇਸ ਕਰਕੇ ਸਾਰੀਆਂ ਸੰਗਤਾਂ ਇਹ ਬੇਨਤੀਆਂ ਨੋਟ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬੇਨਤੀ ਆ ਕਿ ਹੁਣ ਹਾੜੀ ਦਾ ਸੀਜ਼ਨ ਆ, ਦਾਣਾ ਫੱਕਾ ਸਾਰੇ ਕਿਸਾਨ ਭਰਾਵਾਂ ਦੇ ਕੋਲੇ ਆਇਆ, ਤੇ ਬੇਨਤੀ ਆ ਵੀ ਜੇ ਕਿਸੇ ਨੇ ਦਾਣਾ ਫੱਕਾ ਘੋੜਿਆਂ ਵਾਸਤੇ ਸੇਵਾਵਾਂ ਕਰਨੀਆਂ ਨੇ, ਉਹ ਸਿੱਧਾ ਸਾਡੇ ਕੋਲ ਇੱਥੇ ਪਹੁੰਚਦਾ ਕਰੋ। ਦੇਖੋ, ਨਾ ਤਾਂ ਹੁਣ ਸਾਡੇ ਕੋਲ ਟਾਈਮ ਆ ਮੋਰਚੇ ਛੱਡ ਕੇ ਜਾਣ ਦਾ ਘਰਾਂ ਦੇ ਵਿੱਚ, ਤੇ ਬਹੁਤ ਸਾਰੇ ਜਿਹੜੇ ਬਾਣੇ ਪਾ ਕੇ ਸਾਡੇ ਨਾਂ ਤੇ, ਦਲ ਪੰਥ ਦੇ ਨਾਂ ਤੇ ਪਿੰਡਾਂ ਦੇ ਵਿੱਚ ਉਗਰਾਹੀ ਕਰਦੇ ਨੇ। ਖਾਸ ਕਰਕੇ ਸਾਡਾ ਇਲਾਕਾ ਜਿਹੜਾ ਮੂਨਕ ਜਾਖਲ, ਇਸ ਏਰੀਏ ਦੇ ਕੁਝ ਭਾਰੜੇ ਸਿੰਘ ਨੇ ਜਿਹੜੇ ਕੌ ਸਾਹਿਬ ਗੁਰਦੁਆਰੇ ਦੇ ਨਾਂ ਤੇ, ਦਲ ਪੰਥ ਅਰਬਾਂ ਖਰਬਾਂ ਦੇ ਨਾਂ ਤੇ ਉਗਰਾਹੀਆਂ ਕਰਦੇ ਨੇ। ਜਾਖਲ ਦੇ ਨੇ ਉਹ, ਕੁਝ ਜਮਾਲਪੁਰ ਦੇ ਨੇ, ਤੇ ਮੈਨੂੰ ਲੱਗਦਾ ਹੋਰ ਵੀ ਇੱਕ ਦੋ ਥਾਵਾਂ ਦੇ ਹੈਗੇ ਨੇ, ਜਾਂ ਖਾਸ ਕਰਕੇ ਜਾਖਲ ਦੇ, ਉਹ ਸਾਡੇ ਨਾਂ ਤੇ ਉਗਰਾਹੀਆਂ ਕਰਦੇ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਡਾ ਇਲਾਕਾ ਜਿਹੜਾ ਸੰਗਰੂਰ ਡਿਸਟ੍ਰਿਕਟ ਆ, ਮੂਨਕ ਏਰੀਆ, ਜਾਖਲ ਦਾ ਏਰੀਆ, ਹਰਿਆਣਾ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਉਹ ਸਾਡੇ ਨਾਂ ਲੈ ਕੇ ਕਰਨ ਉਗਰਾਹੀ, ਸਾਡੇ ਨਾਲ ਸੰਪਰਕ ਕਰੋ। ਸਾਡਾ ਨੰਬਰ ਨੋਟ ਕਰ ਲਿਓ, ਅਠਾਨਵੇਂ ਇੱਕ ਸੌ ਬਵੰਜਾ ਚੌਂਹਠ ਸੱਤ ਸੌ ਚਾਰ ਨੰਬਰ ਆ ਮੇਰਾ।